ਉਹ ਵੀ ਮੇਰੇ ਵਾਸਤੇ ਅੰਮ੍ਰਿਤ ਵਰਗਾ, ਕਿਉਂਕਿ ਉਹਦੇ ਮਨ 'ਚ ਪ੍ਰੇਮ ਆ। ਗੱਲ ਪ੍ਰੇਮ ਦੀ ਹੈ ਨਾ। ਜਿਸ ਸਥਾਨ ਤੇ ਆਪਾਂ ਬੈਠੇ ਆ, ਉਹ ਮਾਈ ਨੇ ਚੋਲਾ ਲਿਆ ਕੇ ਛਕਾਇਆ ਗੁਰੂ ਅਰਜਨ ਦੇਵ ਸਾਹਿਬ ਨੂੰ। ਕਿਤੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਤਾਂ ਨਹੀਂ ਵੀ ਪਹਿਲਾਂ ਕਿਤੇ ਚੂਰੀ ਨਾ ਖਾਧੀ ਹੋਊਗੀ ਤੇ ਪਹਿਲੀ ਵਾਰਾਂ ਖਾਧੀ ਤੇ ਖੁਸ਼ ਹੋਏ, ਨਹੀਂ। ਉਸ ਮਾਈ ਸੁੱਖਾਂ ਦਾ ਪ੍ਰੇਮ ਹੀ ਇੰਨਾ, ਉਹਨੇ ਐਸੇ ਪਿਆਰ ਨਾਲ ਤਿਆਰ ਕਰਕੇ ਲਿਆਂਦੀ ਕਿ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਖੁਸ਼ ਹੋ ਗਏ। ਉਹਦਾ ਪਿਆਰ ਵੇਖ ਕੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ, ਹਰ ਧਨ ਸੰਚਨ ਹਰ ਨਾਮ ਭੋਜਨ, ਇਹੋ ਨਾਨਕ ਕੀਨੋ ਚੋਲਾ। ਇਹ ਉਸ ਮਾਈ ਦਾ ਪ੍ਰੇਮ ਸੀ ਕਿ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭੈਣੀ ਤੋਂ ਚੋਲਾ ਸਾਹਿਬ ਬਣਾਤਾ ਇਸ ਨਗਰ ਨੂੰ, ਨਾਂ ਹੀ ਬਦਲ ਦਿੱਤਾ ਮਾਈ ਦਾ ਪ੍ਰੇਮ। ਭਾਗ ਲੱਗੇ ਨਾ, ਇਹ ਗੱਲ ਪ੍ਰੇਮ ਦੀ ਹੈ। ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਇਸ ਨਗਰ ਨੂੰ ਭੈਣੀ ਤੋਂ ਚੋਲਾ ਸਾਹਿਬ ਬਣਾਤਾ, ਚੋਲਾ ਸਾਹਿਬ। ਇਹ ਪ੍ਰੇਮ ਦੀ ਖੇਡ ਹੈ। ਤੇ ਕਹਿੰਦੇ ਭਗਤ ਕਬੀਰ ਸਾਹਿਬ ਕਹਿੰਦੇ, ਕ੍ਰਿਸ਼ਨ ਕਹਿਣ ਲੱਗੇ ਵੀ ਤੇਰੇ ਘਰ ਦਾ ਦੁੱਧ ਵੀ ਪਾਣੀ ਵਰਗਾ ਤੇ ਉਹਦੇ ਘਰ ਦਾ ਪਾਣੀ ਵੀ ਅੰਮ੍ਰਿਤ ਸਮਾਨ ਹੀ। ਖੀਰ ਸਮਾਨ ਸਾਗ ਮੈਂ ਪਾਇਆ। ਤੇਰੇ ਘਰ ਚ ਆਉਂਦੇ ਤੇ ਤੂੰ ਖੀਰ ਬਣਾਈ ਸੀ, ਬਦਾਮ ਪਾ ਕੇ, ਪਿਸਤੇ ਪਾ ਕੇ, ਗਿਰੀਆਂ ਪਾ ਕੇ, ਕਈ ਤਰ੍ਹਾਂ ਦੇ। ਤੇਰੇ ਘਰ ਦੀ ਖੀਰ ਤੇ ਉਹਦੇ ਘਰ ਦਾ ਸਾਗ, ਬਿਦਰ ਦੇ ਘਰ ਦਾ ਸਾਗ। ਪਰ ਗੱਲ ਪ੍ਰੇਮ ਦੀ ਹੈ। ਕਹਿੰਦੇ ਉਹਦੇ ਘਰ ਦੇ ਸਾਗ ਦੇ ਵਿੱਚੋਂ ਵੀ ਤੇਰੀ ਖੀਰ ਦੇ ਨਾਲੋਂ ਆਨੰਦ ਜ਼ਿਆਦਾ ਆਇਆ ਈ। ਖੀਰ ਸਮਾਨ ਸਾਗ ਮੈਂ ਪਾਇਆ, ਤੇਰੀ ਖੀਰ ਵਰਗਾ ਰਸ ਮੈਨੂੰ ਉਹਦੇ ਸਾਗ ਦੇ ਵਿੱਚੋਂ ਹੀ ਆ ਗਿਆ। ਉਹਨੇ ਪ੍ਰੇਮ ਐਸੇ ਨਾਲ ਛਕਾਇਆ। ਗੁਣ ਗਾਵਤ ਰੈਨ ਬਿਹਾਨੀ, ਫਿਰ ਤੇਰੇ ਕੋਲ ਆਉਂਦੇ ਤੇ ਤੂੰ ਤੇ ਰਾਜ ਭਾਗ ਦੀਆਂ ਗੱਲਾਂ ਕਰੀ ਜਾਣੀਆਂ ਸੀ। ਉਹਦੇ ਕੋਲ ਰਾਤ ਰਹਿਆਂ ਤੇ ਰੱਬ ਦੇ ਗੁਣ ਗਾਉਂਦਿਆਂ ਰਾਤ ਬਤੀਤ ਹੋਈ ਆ, ਉਹਦਾ ਜਸ ਕਰਦਿਆਂ ਰਾਤ ਬਤੀਤ ਹੋਈ ਆ। ਕਬੀਰ ਕੋ ਸੁਆਮੀ ਕਬੀਰ ਕੋ ਠਾਕੁਰ ਅਨੰਦ ਬਿਨੋਦੀ। ਭਗਤ ਸਾਹਿਬ ਕਹਿੰਦੇ ਇਸ ਤਰ੍ਹਾਂ ਕ੍ਰਿਸ਼ਨ ਜੀ ਨੇ ਦੱਸਿਆ ਵੀ ਤੇਰੇ ਮਨ 'ਚ ਪ੍ਰੇਮ ਨਹੀਂ, ਗੱਲ ਪ੍ਰੇਮ ਦੀ ਹੈ, ਮੈਂ ਤਾਂ ਉਹਦੇ ਕੋਲ ਗਿਆ। ਤੇ ਭਗਤ ਸਾਹਿਬ ਕਹਿੰਦੇ ਉਹ ਜਿਹੜਾ ਸਾਡਾ ਠਾਕੁਰ ਮਾਲਕ ਨਾ ਰਮਿਆ ਹੋਇਆ RAM, ਅਨੰਦ ਬਿਨੋਦੀ, ਉਹ ਆਨੰਦਮਈ ਬਿਨੋਦ ਕਹੀਏ ਕੌਤਕ ਕਰਨ ਵਾਲਾ, ਜਾਤ ਨਾ ਕਾਹੂ ਕੀ ਮਾਨੀ, ਉਹ ਕਿਸੇ ਦੀ ਜਾਤ ਨਹੀਂ ਮੰਨਦਾ, ਭਾਵ ਉਹ ਪ੍ਰੇਮ ਵੇਖਦਾ ਜਿਹੜਾ ਪਿਆਰ ਦੇ ਨਾਲ ਉਹਨੂੰ ਯਾਦ ਕਰਦਾ, ਉਹਦੀ ਜਾਤ ਉੱਚੀ ਹੋਵੇ ਭਾਵੇਂ ਹੋਵੇ ਨੀਵੀਂ, ਉਹਦੇ ਕੋਲ ਮਾਇਆ ਥੋੜ੍ਹੀ ਹੋਵੇ ਭਾਵੇਂ ਹੋਵੇ ਬਹੁਤੀ, ਜਿਹੜਾ ਵੀ ਪਿਆਰ ਨਾਲ ਉਹਨੂੰ ਯਾਦ ਕਰਦਾ ਹੈ, ਉਹਨੂੰ ਫਿਰ ਉਸ ਦੀ ਪ੍ਰਾਪਤੀ ਹੁੰਦੀ ਹੈ। ਗੱਲ ਪ੍ਰੇਮ ਦੀ ਹੈ। ਇਸ ਸ਼ਬਦ ਦੇ ਅੰਦਰ ਭਗਤ ਸਾਹਿਬ ਜੀ ਨੇ ਘਟਨਾ ਬਿਆਨ ਕਰਕੇ ਪ੍ਰੇਮ ਦੀ ਵਡਿਆਈ, ਪ੍ਰੇਮ ਦੀ ਉਸਤਤ, ਪ੍ਰੇਮ ਦੀ ਮਹਿਮਾ ਜਿਹੜੀ ਗਾਇਨ ਕੀਤੀ ਹੈ ਵੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਪ੍ਰੇਮ ਕਰ, ਫਿਰ ਗੱਲ ਬਣ ਜਾਵੇਗੀ। ਇਹ ਸਤਿਗੁਰੂ ਜੀ ਦਾ ਉਪਦੇਸ਼ ਸਿੱਖਿਆ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਧ, ਜੀਉ ਪਿੰਡ ਸਭ
ਤੇਰੀ ਰਾਸ।
ਤੁਮ ਮਾਤ ਪਿਤਾ ਹਮ,
ਬਾਲਕ ਤੇਰੇ।
ਤੁਮਰੀ ਕਿਰਪਾ ਮੈਂ ਕੋਇ ਨ ਜਾਣੈ ਤੁਮਰਾ, ਊਚੇ ਤੇ।